ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਤੁਹਾਡਾ ਸਾਡੇ ਚੈਨਲ ਤੇ। ਤੇ ਆਓ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਅੱਜ ਲੇਟ ਹੋ ਗਏ ਕਿਉਂ? ਅੱਜ ਕਿਉਂ ਲੇਟ ਹੋ ਗਏ? ਸਤਿ ਸ਼੍ਰੀ ਅਕਾਲ ਨਹੀਂ ਬੁਲਾਈ? ਬੁਲਾਤੀ ਸੀ? ਓਕੇ, ਚਲੋ। ਆਹ ਵੇਖੋ ਜੀ, ਮੰਜੀਆਂ ਤੇ ਟੇਬਲ, ਦੇਸੀ ਟੇਬਲ ਆ, ਐਡਾ ਸਾਰਾ ਪਿੱਤਲ ਦਾ ਗਲਾਸ, ਥੱਲੇ ਗੜਵੀ, ਜਿਹੜੀਆਂ ਕਿ ਚੀਜ਼ਾਂ ਅੱਜ ਕੱਲ੍ਹ ਕਿੱਥੇ ਲੱਭਦੀਆਂ, ਵੇਖਣ ਨੂੰ ਮਿਲਦੀਆਂ ਨਹੀਂ। ਪਰ ਇਹ ਪਤਾ ਨਹੀਂ ਕਿੱਥੋਂ ਲੈ ਆਉਂਦੇ ਆ। ਕਿੰਨਾ ਵੱਡਾ ਗਲਾਸ ਆ ਇਹ, ਨਵਾਂ ਹੀ ਖਰੀਦ ਕੇ ਲਿਆਂਦਾ ਇਹਨਾਂ ਨੇ ਗਲਾਸ ਹੁਣੇ, ਪਿੱਤਲ ਦਾ ਐਡਾ ਸਾਰਾ ਗਲਾਸ, ਕੜੇ ਵਾਲਾ, ਇਹਨੂੰ ਕੜੇ ਵਾਲਾ ਬੋਲਦੇ ਸ਼ਾਇਦ, ਹੈ ਨਾ? ਕੜੇ ਵਾਲਾ ਗਲਾਸ, ਨਾਲ ਗੜਵੀ, ਇਹ ਵੀ ਨਵੀਂ ਲਿਆਂਦੀ ਆ। ਇਹੋ ਜਿਹੀਆਂ ਚੀਜ਼ਾਂ ਬੜੀਆਂ ਲਿਆਉਂਦੇ ਆ। ਚਲੋ, ਉਤਰੇ ਹੀ ਢੱਕ ਦਈਏ। ਆ ਕਿਹਦੀ ਆ ਗੜਵੀ ਤੇ ਆ ਜਿਹੜਾ ਗਲਾਸ? ਗੜਵੀ ਗਲਾਸ ਕਿਹਦਾ ਆ? ਭਰਾ ਜੀ ਦਾ। ਅੱਛਾ, ਵਿਸਾਖੀ ਤੇ ਸਪੈਸ਼ਲ ਪਾਣੀ ਪੀਂਦੇ ਆ। ਸੋ ਚੱਲਦੇ ਆ ਬਾਹਰ, ਬੱਚੇ ਕਹਿੰਦੇ ਕਿ ਚੱਲੀਏ ਭੂਜੀ ਬਾਹਰ। ਆਹ ਵੇਖੋ, ਆਹ ਫੁੱਲ ਵੀ ਇਹਨਾਂ ਦੇ ਬੜੇ ਸੋਹਣੇ ਮੈਨੂੰ ਲੱਗਦੇ ਆ, ਟੁਮਕਣੇ ਜਿਹੇ ਥੱਲੇ ਨੂੰ। ਤੇ ਬੱਚਾ ਪਾਰਟੀ ਚਲ ਗਈ ਆ ਬਾਹਰ ਤੇ ਕਹਿੰਦੇ ਕਿ ਭੂਜੀ ਉੱਥੇ ਆਓ, ਕਿੰਨੇ ਸਾਰੇ ਜਿਹੜਾ ਆ ਕੋਈ ਤੁਹਾਨੂੰ ਦਿਖਾਉਂਦੇ ਆ, ਕਹਿੰਦੇ ਸਪੈਸ਼ਲ ਫਰੂਟ ਇੱਕ। ਮੈਂ ਚਲੋ ਠੀਕ ਆ। ਤੇ ਆ ਵੀ ਨਾ ਬੜੇ ਸੋਹਣੇ ਬਣੀ ਆ, ਚੀਲ ਦਾ ਜਿਹੜਾ ਹੁੰਦਾ ਆ ਤੇ ਬਣ ਡਏ ਆ ਜਿਹੜੇ, ਇੱਕ ਲੱਗਦਾ ਨਹੀਂ ਕੁਛ ਇਹਨੂੰ, ਪਤਾ ਨਹੀਂ ਕੀ ਲੱਗਦਾ। ਤੇ ਜਿਹੜੇ ਆ ਇਹਨਾਂ 'ਚ ਚਿੜੀਆਂ ਆ ਕੇ ਵੜ ਜਾਂਦੀਆਂ ਕਦੀ ਕਦੀ। ਇਹਨਾਂ 'ਚ ਬਹਿੰਦੀਆਂ ਨਾ ਚਿੜੀਆਂ, ਚਿੜੀਆਂ ਆਉਂਦੀਆਂ ਇਹਨਾਂ 'ਚ। ਚਿੜੀ ਵੈਸੇ ਚੂੰ ਚੂੰ ਕਰਨ ਡਈ ਆ ਕਿਤੇ ਲਾਗੇ, ਆ ਜਾਂਦੀਆਂ ਇਹਦੇ ਵਿੱਚ ਚਿੜੀਆਂ। ਗੁਲਾਬ ਵੇਖੋ, ਗੁਲਾਬ ਤਾਂ ਇਹਨਾਂ ਦਾ ਹਰ ਸਾਲ ਬਹੁਤ ਹੀ ਜ਼ਿਆਦਾ ਲੱਗਦਾ ਹੈ। ਮੰਮੀ ਵੀ ਆ ਗਏ। ਆ ਜਾਓ, ਚੱਲ ਜਾਣਾ। ਐਨਕ ਨਹੀਂ ਲਿਆਂਦੀ? ਆ ਜਾਓ। ਹਾਂਜੀ, ਆ ਗਏ ਜੇ ਵਾਪਸ? ਵਾਪਸ ਆ ਗਏ ਮਹਾਰਾਜ?
ਮੈਂ ਐਨਕ ਲੈ ਕੇ ਆਇਆ।
ਸਭ ਨੂੰ ਐਨਕਾਂ ਦੀ ਲੋੜ ਆ।
ਮੈਂ ਐਕਚੁਅਲੀ ਨਾ
ਨਾਨੀ ਜੀ ਦੀ ਵੀ ਲੈ ਆਈਂ। ਨਾਨੀ ਜੀ ਦੀ ਵੀ ਲੈ ਆ ਫਿਰ ਐਨਕ। ਲਓ ਜੀ, ਅਸੀਂ ਆ ਗਏ ਹਵੇਲੀ 'ਚ। ਹਵੇਲੀ ਕਿ ਹਵੇਲੀ? ਕੌਣ? ਤੂੜੀ ਵਾਲਾ ਕਮਰਾ ਭਰਿਆ ਪਿਆ ਤੂੜੀ ਨਾਲ। ਮੱਝ ਇਹਨਾਂ ਕੋਲ ਇੱਕ ਆ।
ਆਹ ਪਾਥੀਆਂ, ਇਹ ਵੀ ਕਿਹੜੇ ਹੁਣ ਪੱਥਦਾ ਕੋਈ। ਬਹੁਤਿਆਂ ਨੂੰ ਤਾਂ ਪਤਾ ਹੀ ਨਹੀਂ ਹੋਣਾ ਵੀ ਇਹ ਕੀ ਚੀਜ਼ ਆ। ਪੋਪਲੇ ਵੀ ਕਹਿੰਦੇ ਇਹਨਾਂ ਨੂੰ, ਪੋਪਲੇ, ਕਈ ਲੋਕ ਪੋਪਲੇ ਕਹਿੰਦੇ, ਪਰ ਸਾਡੇ ਇੱਧਰ ਜਿਹੜੇ ਆ ਅਸੀਂ ਗੁਰਦਾਸਪੁਰੀਏ ਇਹਨੂੰ ਪਾਥੀਆਂ ਹੀ ਕਹਿੰਦੇ ਆ। ਇੱਧਰ ਲਾਤੀਆਂ ਘੀਆ ਤੋਰੀ। ਅੱਛਾ, ਆਹ ਚੀਜ਼ ਖਾਣੀ ਆ ਫਿਰ। ਹਾਂਜੀ। ਤੇ ਇਹ ਤੇ ਬੜੀਆਂ ਜ਼ਿਆਦਾ ਡਿੱਗੀਆਂ ਹਨਾ। ਤੇ ਥੱਲੇ ਕੁਛ ਵਿਛਾਓਗੇ, ਕਿਸ ਤਰ੍ਹਾਂ ਕਰੋਗੇ? ਬੱਲੇ, ਕਾਲੀਆਂ। ਵੀ ਕਿੰਨੇ ਕਿੰਨੇ ਆਹ ਵਾਲਾ ਫਰੂਟ ਖਾਧਾ ਆ? ਇਨਵੈਂਸ਼ਨ ਕਿੰਨੇ ਕੀਤੀ?
ਮੈਂ ਬੋਰੀ ਫੜੀ ਆ, because Gurteg ਨੇ ਬੋਰੀ ਫੜ ਕੇ, ਉਹਨੇ ਪਤਾ ਨਹੀਂ ਕੀ, ਉਹਦੇ ਕੋਲ ਫੜੀ ਨਹੀਂ ਜਾਂਦੀ ਬੋਰੀ, ਤੇ ਬੋਰੀ ਫੜ ਕੇ ਤੇ ਉੱਤੋਂ ਝਾੜ ਕੇ ਸਾਰਾ, ਤੇ ਉਹ ਬੋਰੀ ਤੇ ਡਿੱਗ ਜਾਣਾ।
ਹਾਂ, ਬੜੀਆਂ ਹੀ ਸੋਹਣੀਆਂ ਰਸੀਆਂ, ਰਸ ਭਰੀਆਂ।
ਆ ਫੜ, ਆ ਫੜ। ਓਏ, ਉਹ ਵਾਲੀ ਬੋਰੀ ਫੜ, ਮੈਂ ਇੱਥੇ ਇੱਥੇ ਝਾੜੂੰਗਾ। ਤੇ ਫਿਰ ਆਹ ਵਾਲੀ।
ਲਿਆਓ ਵੱਡੀ, ਫੜ ਕੇ ਤੇ ਹਿਲਾ ਦਈਏ, ਵਾਹਵਾ ਮਾਲ ਲਾ ਦਈਏ।
ਹਾਂ, ਬਹੁਤ ਤੇ ਲੱਗੀਆਂ। ਗਰਮ ਹੁੰਦੀਆਂ ਨੇ।
ਆਹ ਵੱਡੀ ਚਾਦਰ ਲਿਆਓ ਕੋਈ।
ਗਰਮ ਹੁੰਦੀਆਂ ਮੰਮੀ?
ਮੈਨੂੰ ਲੱਗਦਾ ਸਾਰੇ
ਗਰਮ ਹੁੰਦੀਆਂ।
ਜ਼ਿਆਦਾ ਨਾ ਖਾਇਓ ਬੱਚਿਓ, ਗਰਮ ਹੁੰਦੀਆਂ ਜੇ।
ਉਹ ਦੇਖ ਕਿੰਨੀ ਵੱਡੀ।
ਸਾਵਲ ਮਿਲਣਾ।
ਚੱਲ ਹੋਇਆ ਸ਼ੁਰੂ।
ਵਰੁਣ ਕਹਿੰਦਾ ਆ ਗੋਹਾ ਪਿਆ ਥੱਲੇ, ਵਰੁਣ ਕਹਿੰਦਾ ਸਾਵਲ ਆ ਵੇਖ ਕਿੰਨੀ ਵੱਡੀ ਪਈ ਓ। ਹਾਂਜੀ ਮਹਾਰਾਜ, ਫਿਰ ਤੋੜੋ।
ਚੜ੍ਹ ਜਾ ਉੱਤੇ ਮੈਂ।
ਲੈ, ਨਹੀਂ, ਉੱਤੇ ਕੀ ਚੜ੍ਹਨਾ ਆ? ਆਹ ਵਰੁਣ ਹੈ ਹੀ ਬੜੀਆਂ ਦੀਆਂ, ਆਹ ਵੇਖ ਕਿੰਨੀਆਂ ਮੋਟੀਆਂ। ਇਹਨੂੰ ਖਿੱਚੇ ਥੱਲੇ। ਆ ਵੇਖ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਇਹਨੂੰ ਥੋੜ੍ਹਾ ਜਿਹਾ ਥੱਲੇ ਕਰ, ਆ ਵੇਖ ਕਿੱਡੀ ਸੋਹਣੀ। ਇਹ ਆਹ ਵਾਲੀ ਕਿੰਨੀ ਸੋਹਣੀ, ਇਹ ਮੈਨੂੰ ਦੇ ਦੇ।
ਆ ਫੜ ਇੱਧਰ।
ਇਹ ਮੈਨੂੰ ਦੇ ਦੇ।
ਇੱਧਰ ਆ, ਫੜ। ਕੀ?
ਉਹ ਕਿੱਥੇ ਗਈ?
ਹਾਂ।
ਮੈਂ ਕਿਹਾ ਮੈਨੂੰ ਦੇ ਦੇ। ਹਾਂ, ਦੋ ਜਣੇ ਫੜੋ ਤੇ ਇੱਕ ਜਣਾ ਝਾੜੋ ਵਰੁਣ।
ਚੱਲ, ਚੱਲ। ਇੱਧਰ ਆ ਜਾ।
ਹਾਂ, ਇਸ ਤਰ੍ਹਾਂ ਵਧੀਆ ਆ।
ਪਹਿਲਾਂ ਮੈਂ ਇੱਧਰ ਝਾੜੀ।
ਥੋੜ੍ਹਾ ਜਿਹਾ ਪਰਾਂ ਜਾ।
ਅੱਲਾ, ਵੇਖ ਕਿਸ ਤਰ੍ਹਾਂ ਡਿੱਗਣ ਡਈਆਂ।
ਆਹੋ, ਅੱਗੇ ਮੈਂ ਝਾੜ ਕੇ ਦਿੱਤੀਆਂ ਅੱਗੇ ਵੀ ਨਹੀਂ।
ਇਹ ਤਾਂ ਸ਼ਹਿਰ 'ਚ ਲੈਣੀਆਂ ਹੋਣ ਨਾ, ਪਤਾ ਕਿੰਨੀਆਂ ਮਹਿੰਗੀਆਂ ਮਿਲਦੀਆਂ ਇਹ।
ਹਾਂ ਜੀ। ਪਰਾਂ ਪੁੱਤ, ਗਾਂਹ ਨੂੰ, ਗਾਂਹ।
ਅਗਾਂਹ ਨੂੰ ਹੋ ਜਾ।
ਅੰਕਲ ਤੇ ਡੰਗਰਾਂ ਨੂੰ ਪਾਉਂਦਾ ਗੋਲਾ।
ਅੱਛਾ।
ਵੱਸਾ ਬੜਾ ਖਾਂਦਾ ਸਾਡਾ।
ਲਓ।
ਇੱਥੇ ਲੈ।
ਉਹ ਥੋੜ੍ਹਾ ਵਰੁਣ ਪਿੱਛੇ ਹੋ, ਥੋੜ੍ਹਾ ਵਰੁਣ ਪਿੱਛੇ ਹੋ।
ਅੱਗੇ।
ਕਿੱਥੇ ਭੂੰਡ ਆ ਗਿਆ?
ਨਹੀਂ, ਭੂੰਡ ਨਹੀਂ ਹੈਗੇ।
ਆਹ ਵੀ ਖੱਟੀਆਂ ਜਿਹੀਆਂ ਵੀ ਸਵਾਦ ਲੱਗਦੀਆਂ ਹੁੰਦੀਆਂ ਜਿਹੜੀਆਂ, ਜੇ ਆਹ ਲਾਲ ਤੋੜੀਏ ਨਾ, ਲਾਲ ਤੋੜੀਏ ਤੇ ਖੱਟੀਆਂ ਮਿੱਠੀਆਂ ਜਿਹੀਆਂ ਲੱਗਦੀਆਂ ਇਸ ਤਰ੍ਹਾਂ ਦੀਆਂ, ਇਹ ਵੀ ਬੜੀਆਂ ਸਵਾਦ ਲੱਗਦੀਆਂ। ਆਹ ਲੈ ਖਾ ਰਹੀਆਂ ਆ ਤੇ ਰਸ ਨਾਲ ਭਰੀਆਂ। ਹਾਂ। ਇਹ ਜਿਸ ਤਰ੍ਹਾਂ ਡੂਮਣੇ ਦੀਆਂ ਮੱਖੀਆਂ ਡਿੱਗਣ ਡੀਆਂ।
ਉਹ ਸੁੱਟ ਰਹੇ ਨਹੀਂ ਤੁਸੀਂ। ਬੱਲੇ, ਬੱਲੇ, ਬੱਲੇ।
ਬੱਲੇ, ਕਿਆ ਬਾਤ। ਇਹ ਤੇ ਜਿਸ ਤਰ੍ਹਾਂ ਭਰਿਆ ਪਿਆ, ਇਹ ਤੇ ਕਿਤੇ ਵੇਚ ਆਉਣੀ ਚਾਹੀਦੀ ਐ।
ਆਹੋ।
ਇਹ ਬੜੀ ਗੋੜੀ ਹੋਈ ਉਹ ਸਾਰਾ ਲਿਬੜ ਗਿਆ ਮੈਂ।
ਹੈਂ? ਉਹ ਇਹਦੇ ਦਾਗ ਵੀ ਲੱਗ ਜਾਂਦੇ ਆ?
ਲੱਗ ਜਾਂਦੇ, ਹੋਰ ਕੀ।
ਲੱਗ ਜਾਂਦੇ ਹੱਥ ਨਾਲ।
ਗੋਲਾਂ।
ਹੱਥ ਨਾਲ ਲੱਗ ਜਾਂਦੇ।
ਮੈਂ ਕਹਿੰਦੇ ਜ਼ਿਆਦਾ ਨਹੀਂ ਖਾਣੀ ਚਾਹੀਦੀਆਂ, ਗਰਮੀ ਬੜੀ। ਧੋ ਲਓ।
ਧੋ ਕੇ ਫਿਰ ਉਹੋ ਜਿਹਾ ਹਾਲ ਹੋ ਜਾਣਾ ਇਹਦਾ।
ਹਾਂ, ਬਹੁਤੀਆਂ ਭਰੀਆਂ ਪਈਆਂ, ਰਸ ਭਰੀਆਂ।
ਆ ਫੜੇ। ਉੱਧਰ ਉਹਨਾਂ
ਧੋ ਲਓ ਤੇ ਮੱਛਰ ਮੁੱਛਰ ਬੈਠਾ ਏਦਾਂ ਨਾ ਖਾਓ ਸਗੋਂ।
ਮਨੂੰ, ਮਾੜਾ ਜਿਹਾ ਪਾਣੀ ਚੋਂ ਕੱਢ ਲਾ। ਭਰਿਆ ਪਿਆ ਬੂਟਾ। ਵੇਖ ਲਓ, ਕੁਦਰਤੀ ਇਹ ਆਪੇ ਹੀ ਇਹ ਉੱਗ ਜਾਂਦੇ ਦਰਖਤ। ਤੂਤ ਤੇ ਆਪੇ ਹੀ ਹੋ ਜਾਂਦੀਆਂ ਇੰਨੀਆਂ, ਨਾ ਇਹਨਾਂ ਨੂੰ ਕੁਛ ਪਾਉਣਾ ਪੈਂਦਾ ਨਾ।
ਗੋਲਾਂ ਹੀ ਡਿੱਗਣ ਤੇ ਉੱਥੇ।
ਉਹ ਤੋਂ ਹੀ, ਹਾਂਜੀ, ਉਹ ਤੋਂ ਹੀ ਉੱਗ ਜਾਂਦਾ।
ਨਹੀਂ, ਉੱਥੇ ਤਾਂ ਸਾਫ਼।
ਇਹ ਵੀ ਕਮੈਂਟ ਕਰਕੇ ਦੱਸਿਓ ਕਿੰਨੇ ਕਿੰਨੇ ਆਹ ਵਾਲਾ ਫਰੂਟ ਖਾਧਾ ਆ। ਅਸੀਂ ਤਾਂ ਆਪਣੇ ਬਚਪਨ 'ਚ ਵੀ ਖਾਧਾ ਤੇ ਹੁਣ ਵੀ ਖਾ ਰਹੇ ਹਾਂ। ਵਿੱਚੋਂ ਜੋ ਥੋੜ੍ਹੀ ਕੁ ਦੇਰ ਨਹੀਂ ਖਾਧਾ, ਹੁਣ ਫੇਰ ਬੜੇ ਆ।
ਇੱਥੇ ਬਾਟੇ ਚ ਪਾ ਦੇ, ਇੱਥੇ ਫਿਸ ਜਾਣੀ, ਫਿਸ ਜਾਣੀ, ਫਿਸ ਜਾਣੀ ਏਦਾਂ। ਉਹਦਾ ਪਾ ਬਾਟੇ।
ਧਿਆਨ ਨਾਲ ਦੋਵੇਂ ਤਾਂ ਆ।
ਦੋਵਾਂ ਨਾਲ ਡੋਲ ਨਾ ਦਈਂ।
ਲੈ, ਧੋ ਲਈਂ ਘਰੇ ਜਾ ਕੇ।
ਰਾਹ 'ਚ ਖਿਲਾਰੀਆਂ ਹੋਣੇ ਨੇ।
ਆਹੋ, ਇੱਥੇ ਬਾਟੇ ਚ ਪਾ ਲੈਣੀ।
ਲੈ ਗਿਆ ਹੁਣ ਘਰੇ। ਹੁਣ ਇੱਥੇ ਬਹਿਣਾ ਹੈ। ਮਹਾਰਾਜ, ਤੁਸੀਂ ਕੀ ਕਰਨ ਡਏ ਜੇ? ਕੱਟੇ ਵੱਛੀਆਂ 'ਚ ਵੜ ਗਏ। ਅੱਛਾ, ਇੱਥੇ ਵੀ ਕੈਮਰਾ ਹੈਗਾ ਆ। ਘਰ ਵਾਲੇ ਤੇ ਘਰੋਂ ਹੀ ਵੇਖਣ ਡਏ ਹੋਣੇ ਵੀ ਬਹਿ ਗਈਆਂ ਉੱਥੇ ਜਾ ਕੇ ਹੁਣ। ਅੱਛਾ, ਇਹਦੀ ਵੀ ਇੱਥੋਂ ਤੱਕ ਦੀ ਆਵਾਜ਼ ਵੀ ਘਰ ਚੱਲ ਜਾਂਦੀ ਆ?
ਹਾਂਜੀ, ਜਾਂਦੀ ਆ।
ਜਾਂਦੀ ਆ?
ਉਹ ਚ ਬੱਚੇ ਦਾ ਸਾਰਾ ਦਿਖਦਾ ਵਾ ਤੇ ਬੱਚੇ ਖੋ ਖੋ ਨਾ ਸਾਰਾ ਉੱਥੇ ਲੈਂਦਾ।
ਆ ਨਹੀਂ, ਇੱਥੋਂ ਤੱਕ ਆ ਟਰਾਲੀ ਦਿਸਦੀ ਆ, ਸਾਰਾ ਕੁਝ ਦਿਸਦਾ।
ਦਿਖਦੀ ਆ ਨਾ ਵੀ।
ਨਹੀਂ।
ਇੱਕ ਸੈਕਿੰਡ।
ਮੈਂ ਕੰਮ ਕਰ, ਨਾ ਕਰ ਮਾੜਾ ਜਿਹਾ, ਨਾ ਕਰ।
ਸਵੇਰੇ ਉੱਥੇ ਕੱਢਣ ਡਿਆ ਸੀ ਨਾ ਧਾਰ।
ਆਹੋ, ਇੱਕ ਦੋ ਜਣੇ ਧਾਰ ਕੱਢਣ ਡਏ, ਅਸੀਂ ਘਰੋਂ ਵੇਖਣ ਡਏ ਆ।
ਮੈਂ ਉੱਧਰ ਬੈਠਾ ਤੇ ਇੱਧਰ ਬੈਠੇ।
ਮੈਂ ਇਹ ਕੀ ਹਿਸਾਬ ਕਿਤਾਬ ਵੀ ਗਾਈ ਇੱਕ ਆ, ਧਾਰ ਦੋ ਜਣੇ ਕੱਢਣ ਡਏ।
ਦੋ ਦੋ ਥਣ ਆ ਜਾਂਦੇ ਨੇ ਵੰਡੇ।
ਅੱਛਾ, ਛੇਤੀ ਨਿਕਲ ਜਾਂਦੀ ਆ?
ਛੇਤੀ ਨਿਕਲ, ਜਾਂ ਦੋ ਧਾਰਾਂ ਹੋਣੀਆਂ ਜਾਂ 4 ਵਜੇ ਟਾਈਮ ਹੀ ਆ।
ਤੇ ਜ਼ਿਆਦਾ ਤੇ ਫਿਰ ਉਹ ਜ਼ਿਆਦਾ ਦੁੱਧ ਹੁੰਦਾ ਆ?
ਜਲਦੀ ਨਿਕਲ ਜਾਂਦੀ ਹੈ ਰਗ। ਅੱਛਾ। ਚੜਾਉਂਦੀ ਹੈ ਦੁੱਧ।
ਨਹੀਂ, ਆ ਚੜਾਇਆ ਨਹੀਂ ਦੁੱਧ ਵੇਖੋ।
ਨਹੀਂ, ਨਹੀਂ।
ਹਾਂ।
ਚੜਾਇਆ ਨਹੀਂ ਪਏ।
ਮੈਨੂੰ ਤਾਂ ਲੱਗਦਾ ਅੱਜ।
ਹਾਂਜੀ। ਆ ਤੈਂ ਤੋਰ ਲਿਆ ਕਰੋ।
ਹਾਂਜੀ ਅੰਕਲ ਜੀ, ਅੱਜ ਮੈਂ ਸਵੇਰੇ, ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਬੁਲਾਉਣ ਡਏ ਭੈਣ ਜੀ ਹੋਣੀ।
ਹਾਂਜੀ, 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 ਠੀਕ ਠਾਕ ਜੀ।
ਇਹ ਜੱਸੇ ਨੂੰ ਸਲਾਹ ਦਿੰਦੇ ਆ ਵੀ ਘਰ ਦੀ ਨੂੰ ਨਾਲ ਡਾਹਿਆ ਕਰ ਚੋਣ।
ਇਹ ਸਵੇਰੇ ਦੋ ਜਣੇ ਵੇਖੇ, ਉਹ ਤੇ ਕੈਮਰੇ 'ਚ ਵੇਖੇ।
ਹਵਾਨਾ ਤਾਂ ਉਹਦਾ ਉਹ ਅੱਗੇ ਉਸ ਤਰ੍ਹਾਂ ਹੀ ਆ।
ਆਹੋ।
ਦੁੱਧ ਫੇਰ ਵੀ ਨਹੀਂ ਕੱਢਿਆ ਗਿਆ।
ਹਾਂਜੀ।
ਚਲੋ ਜੀ, ਬੜੀ ਇੱਥੇ ਠੰਡੀ ਠੰਡੀ ਹਵਾ ਆਉਣ ਡਈ ਆ।
ਇੱਥੇ ਜੀ ਕਰਦਾ ਪਿਆ।
ਬੇਰ ਨਹੀਂ ਲੱਗੇ ਇਹਨੂੰ, ਬੇਰੀ ਨੂੰ?
ਹਾਂਜੀ।
ਬੇਰ ਐਤਕੀਂ ਨਹੀਂ ਲੱਗੇ।
ਹਾਂਜੀ, ਹਾਂਜੀ।
ਅੱਗੇ ਤੇ ਬਹੁਤ ਲੱਗਦੇ ਹੁੰਦੇ ਆ, ਐਤਕੀਂ ਘੱਟ ਲੱਗੇ ਬੇਰ।
ਆ ਮੁੱਛਾਂ ਆ ਗਈਆਂ ਮੁੰਡੇ ਨੂੰ।
ਆ ਗਿਆ।
ਕੌਣ ਆ ਗਿਆ? ਮਾਮਾ ਜੀ ਆ ਗਏ, ਵਰੁਣ।
ਕਿਹੜੇ ਮਾਮਾ ਜੀ?
ਛੋਟੇ ਮਾਮਾ ਜੀ ਆ ਰਹੇ हैं। ਸੋ ਇਹ ਸੀ ਜੀ ਅੱਜ ਦਾ ਸਾਡਾ ਛੋਟਾ ਜਿਹਾ ਵਲੌਗ। ਕਮੈਂਟ ਕਰਕੇ ਕਿ ਜ਼ਰੂਰ ਦੱਸਿਓ ਵੀ ਕਿੰਨੇ ਕਿੰਨੇ ਆਹ ਵਾਲਾ ਫਰੂਟ ਖਾਧਾ ਆ। ਬੱਚਿਆਂ ਵਾਸਤੇ ਤੇ ਨਵਾਂ, ਸ਼ਹਿਰੀਆਂ ਨੂੰ ਤਾਂ ਮੈਨੂੰ ਲੱਗਦਾ ਪਤਾ ਵੀ ਨਹੀਂ ਆ। ਇਹਨੂੰ ਕਹਿੰਦੇ ਨੇ ਗੋਲਾਂ, ਅਸੀਂ ਤਾਂ ਗੋਲਾਂ ਕਹਿੰਦੇ, ਤੁਸੀਂ ਕੀ ਕਹਿੰਦੇ, ਤੁਹਾਡੇ ਇਲਾਕੇ 'ਚ ਕੀ ਕਹਿੰਦੇ ਆ ਵੀ ਦੱਸਿਓ ਜ਼ਰੂਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੂਤ ਨਹੀਂ ਮੰਮੀ, ਤੂਤ ਤੇ ਉਹਨੂੰ ਬੂਟੇ ਨੂੰ ਕਹਿੰਦੇ ਆ, ਤੇ ਜਿਹੜੇ ਇੱਕ ਕਈ ਸ਼ਤੂਤ ਹੁੰਦੇ ਆ, ਉਹ ਏਡੇ ਏਡੇ ਲੰਬੇ ਹੁੰਦੇ ਆ, ਲੰਮੀਆਂ ਹੁੰਦੀਆਂ, ਲੰਮੀਆਂ ਗੋਲਾਂ ਹੁੰਦੀਆਂ, ਉਹਨੂੰ ਕਹਿੰਦੇ ਸ਼ਤੂਤ, ਸ਼ਤੂਤਾਂ।
ਇੱਕ ਜਿਹੜੇ ਤੂਤ ਦੇ ਪੱਤੇ ਏਡੇ ਏਡੇ ਚੌੜੇ ਹੁੰਦੇ ਜਿੱਦਾਂ ਬੋਹੜ ਹੁੰਦੇ।
ਅੱਛਾ, ਉਹ ਕਿੱਥੇ ਹੁੰਦਾ?
ਉਹ ਨਹਿਰ 'ਚ ਜ਼ਿਆਦਾ ਵੈਸੇ ਨਾ ਕਿ ਨਹਿਰ 'ਚ ਉੱਗੀ ਹੁੰਦੇ ਆ।